ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਸੂਣ ਵਾਲੀ ਗਾਂ ਵਿਕਾਊ ਆ ਜੀ, ਘਰੇਲੂ ਗਾਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਦਿਲਬਰ ਖਾਨ ਜੀ।
ਪਿੰਡ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਵੈੜ ਦੀ ਜਾਣਕਾਰੀ ਦਿਓ, ਕਿੰਨੇ ਕੁ ਦਿਨ ਰਹਿ ਗਏ ਬਾਈ ਸੂਣ ਦੇ?
ਵੈੜ ਦੇ ਬਈ 10 ਦਿਨ ਰਹਿੰਦੇ ਹੈਗੇ ਸੂਣ ਵਾਲੇ।
10 ਕੁ ਦਿਨ ਰਹਿੰਦੇ ਆ?
ਹਾਂਜੀ।
ਠੀਕ ਹੈ ਜੀ। ਕਿਵੇਂ ਸੂਏ ਸੂਣਾ ਵੀਰੇ?
ਪਹਿਲੇ ਸੂਏ ਸੂ ਰਹੀ ਹੈ ਜੀ।
ਪਹਿਲੇ ਸੂਏ ਸੂਣਾ?
ਹਾਂਜੀ।
ਠੀਕ ਹੈ ਜੀ। ਲੋ ਭਰਾ, ਹਲੇ ਮਾੜਾ ਮਾੜਾ ਦੁੱਧ ਲਾਉਣ ਲੱਗ ਗਈ। ਠੀਕ ਹੈ ਜੀ। ਤੇ ਫੇਸ ਦੇਖ ਸਕਦੇ ਹੋ, ਕੱਦ ਦੇਖ ਸਕਦੇ ਹੋ। ਭਰਾ ਰੇਟ ਇਹਦਾ ਕੀ ਆ?
ਰੇਟ ਇਹਦਾ ਫੋਨ ਤੇ ਕਰਿਆ ਜਾਊ।
ਜਾਇਜ਼ ਹੀ ਹੋਊਗਾ ਜੀ?
ਹਾਂਜੀ।
ਲੋ ਭਰਾ, 10 ਕੁ ਦਿਨ ਬਾਕੀ ਆ, ਥੋੜਾ ਜਿਹਾ ਕਰਦੀ ਹੈ ਕੈਮਰੇ ਦਾ ਕਰਕੇ। ਲਿਆਓ ਜੀ। ਲਓ ਜੀ, ਕੱਦ ਵੱਡ ਤੋਰ ਦੋ, ਸੋਹਣਾ ਤੇ ਘਰੇਲੂ ਵੈੜ ਆ। ਠੀਕ ਹੈ ਜੀ। ਲਓ ਜੀ, ਲਿਆਓ ਲਿਆਓ, ਮਾੜਾ ਤੋਰ ਦੋ, ਇੱਥੋਂ ਮੋੜ ਦੋ ਬਸ, ਇੱਥੋਂ ਮੋੜ ਦੋ, ਮੋੜ ਦੋ, ਮੋੜ ਦੋ ਬਸ, ਇੱਥੋਂ ਮੋੜ ਦੋ। ਲਓ ਜੀ, ਇਹ ਤਾਂ ਜਗ੍ਹਾ ਤੰਗ ਆ ਥੋੜੀ ਜਿਹੀ। ਲਓ ਜੀ, ਚੈੱਕ ਕਰ ਸਕਦੇ ਭਰਾ। ਬੰਨ੍ਹ ਦੋ, ਬੰਨ੍ਹ ਦੋ ਜੀ, ਬੰਨ੍ਹ ਦੋ, ਬੰਨ੍ਹ ਦੋ ਬਸ ਵੀਰੇ।
ਹਾਂ।
ਚੈੱਕ ਕਰ ਸਕਦੇ ਹੋ, ਧੱਕਾ ਕਰ ਜਾਂਦਾ ਜਾਨਵਰ। ਲਓ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਇੱਕ ਬੱਕਰਾ ਵਿਕਾਊ ਆ, ਦੇਖ ਸਕਦੇ ਹੋ। ਤੇ ਹਾਂਜੀ ਬਾਈ ਜੀ, ਦੱਸੋ ਜੀ ਬੱਕਰੇ ਦੀ ਜਾਣਕਾਰੀ।
ਬੱਕਰਾ ਓਰੀਜਨਲ ਬੀਟਲ ਨਸਲ ਦਾ ਬੱਕਰਾ ਜੀ।
ਹਾਂਜੀ।
ਤੇ ਕੰਨ ਤੁਸੀਂ ਦੇਖ ਸਕਦੇ ਆ।
ਠੀਕ ਆ।
ਤੇ ਪੱਕੇ ਲੋਹੇ ਰੰਗ 'ਚ ਬੱਕਰਾ ਆ ਗਿਆ।
ਠੀਕ ਹੈ ਜੀ। ਰੇਟ ਰੂਟ ਭਰਾ ਦਾ?
ਰੇਟ ਇਹਦਾ ਫੋਨ ਤੇ ਕੀਤਾ ਜਾਊ।
ਰੇਟ ਫੋਨ ਤੇ। ਲਓ ਭਰਾ, ਚੈੱਕ ਕਰ ਸਕਦੇ ਹੋ। ਕੱਦ ਵੱਡ ਸੁੱਕਣਾ ਸੋਹਣਾ। ਲਓ ਜੀ, ਓਕੇ ਬਾਏ।